ਇੱਕ ਵੀਰ Germany ਤੋਂ ਆਏਗਾ, Germany ਵਾਲੇ ਬਾਈ ਦੇ Kadhi Chawal, ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਇਹਨਾਂ ਨੇ ਲਾਏ ਆ ਤੇ ਕਿੱਥੋਂ ਇਹ ਆਏ ਆ, ਕਿਵੇਂ ਬਣਾਉਂਦੇ ਹੈਗੇ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ।
ਹਾਫ ਜੀ। ਹਾਫ ਕੜੀ ਹਾਫ ਹੀ ਨਾ ਬਸ ਨਹੀਂ ਜੀ। ਕਿੰਨੇ ਜੀ ਇਹ?
ਇਹ ਵੀਰ ਨੇ ਜਿਹੜੇ ਇੱਥੇ ਜਿਹੜੇ ਇਹ Kadhi Chawal ਹੈਗੇ ਜਿਹੜੇ ਇੱਥੇ ਲਾਏ ਹੈਗੇ, Rajma Chawal ਕੜੀ। ਆਮ ਨੌਜਵਾਨੀ ਹੈ ਜਿਹੜੀ ਉਹ ਬਾਹਰਲੇ ਦੇਸ਼ਾਂ ਦਾ ਰੁੱਖ ਕਰ ਰਹੀ ਹੈ, ਕਹਿੰਦੇ ਇੱਥੇ ਕੰਮ ਹੈ ਨਹੀਂਗਾ। ਤੇ ਤੁਸੀਂ ਦੱਸਿਆਗਾ ਵੀ ਇਹ ਤੁਸੀਂ ਬਾਹਰੋਂ ਜਰਮਨ ਤੋਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ।
ਮੱਛੀ ਹੁੰਦੀ ਨਹੀਂ, ਪੱਥਰ ਚੱਟ ਕੇ ਮੁੜਦੀ, ਉਹ ਕੰਮ ਸੀਗਾ ਜੀ। ਬਟ ਇਹ ਆ ਵੀ ਜੇ ਆਪਾਂ ਕਿਸੇ ਨੂੰ ਸਮਝਾਈਏ ਸਮਝਦੇ ਨਹੀਂ। ਮੈਂ ਤਾਂ ਇਹ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ, ਮੇਰੇ ਭਰਾ ਕੋਈ ਛੋਟਾ ਕੋਈ ਵੱਡਾ, ਬਈ ਇੱਥੇ ਕੰਮ ਕਰ ਲਓ ਜਾ ਤੇ ਜੇ ਕਿਸੇ ਦੀ ਮਜਬੂਰੀ ਆ ਠੀਕ ਆ, ਜਾਣਾ ਚਾਹੀਦਾ ਵੀ ਆ ਜਿਹਨੂੰ ਲੋੜ ਆ ਪੈਸਿਆਂ ਦੀ, ਜਾ ਕੇ ਇੱਥੇ ਆ ਜਾਓ ਜੀ ਵਾਪਸ। ਆਪਣਾ Punjab, ਆਪਣਾ ਸੱਭਿਅਤਾ, ਆਪਣਾ ਮਾਂ ਪਿਓ ਜਿਹਨੇ ਆਪਾਂ ਨੂੰ ਨੌ ਮਹੀਨੇ ਪੇਟ 'ਚ ਰੱਖਿਆ ਮਾਂ ਨੇ ਤੇ ਪਿਓ ਨੇ ਆਪਾਂ ਨੂੰ ਮਾਂ ਪਿਓ ਨੂੰ ਸਾਂਭਿਆ ਜੀ, ਸਿੱਖਿਆ ਦਿੱਤੀ, ਇੱਥੋਂ ਤੱਕ ਕੀਤਾ ਹੈ ਨਾ ਜੀ, ਉਹਨਾਂ ਨੂੰ ਨਾ ਭੁੱਲੋ ਜੀ। ਇਹ ਮੈਂ ਸੁਬਾਹ ਪੌਣੇ ਕੁ ਤਿੰਨ ਢਾਈ ਵਜੇ ਉੱਠ ਖੜ੍ਹਦੇ ਹਾਂ ਜੀ, ਪਸ਼ੂਆਂ 'ਚ ਇੱਕ ਗੇੜਾ ਦੇ ਕੇ ਜੀ, ਫਿਰ ਉਸ ਤੋਂ ਬਾਅਦ ਤਿੰਨ ਕੁ ਵਜੇ ਆਪਣਾ ਹਥਿਆਰ ਕੱਢ ਕੇ ਤੇ ਚੱਕ ਲਈ ਜੀ ਚੁੱਲ੍ਹੇ ਤੇ। ਇਹ ਸਾਰਾ ਚੁੱਲ੍ਹੇ ਤੇ ਬਣਦਾ ਜੀ। ਕੜ੍ਹੀ ਨਾ ਨੇਪਾਲ ਦੀ ਡਿਸ਼ ਹੈ ਜੀ, ਉਸ ਤੋਂ ਬਾਅਦ Punjab 'ਚ ਆਈ, ਕੜ ਕੜ ਕੇ ਕੜ੍ਹੀ ਬਣਦੀ ਹੈ।
ਕੋਈ ਕੰਮ ਵਾਲੀ ਆਈ ਸੀਗੀ, ਉਹਨੇ ਕਿਹਾ ਥੋੜ੍ਹਾ ਜਿਹਾ ਵੱਧ ਪਾ ਦਿਓ, ਤੁਸੀਂ ਆਖਿਆ ਕੋਈ ਗੱਲ ਨਹੀਂ, ਇੱਕ ਇਸੇ ਕ- 'ਚ ਵੱਧ ਪਾ ਦੂੰ ਮੈਂ। ਤੇ ਇੱਕ ਇਹ ਵੀ ਕਿਹਾ, ਇੱਕ ਗੱਲ ਹੋਰ ਕ- ਸੁਣ ਲਓ, ਤੁਸੀਂ ਇਹ ਕਿਹਾ ਵੀ ਜੇ ਪੈਸੇ ਨਾ ਹੋਣ ਫਿਰ ਵੀ ਆ ਕੇ ਖਾ ਜਾਓ।
ਮਹਾਰਾਜ ਉਹ ਪਰਮਾਤਮਾ, ਮੈਂ ਤਾਂ ਕੌਣ ਹੈ ਜੀ, ਉਹ ਕ- ਕਰਵਾਈ ਜਾਂਦੀ ਹੈ ਜੀ। ਤੇ ਜੇ ਕਿਸੇ ਨੂੰ ਆਪਾਂ ਆਪੇ ਆਪਾਂ ਤਾਂ ਨਹੀਂ ਵੀ ਜਦੋਂ ਪਰਮਾਤਮਾ ਕਿਸੇ ਨੂੰ ਮੇਰੇ ਵੱਲੋਂ ਢਿੱਡ ਭਰਵਾ ਰਿਹਾ ਜੀ, ਤਾਂ ਮੈਂ ਬੜਭਾਗਾ ਸਮਝਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਕਹਿੰਦੇ ਐ ਕੰਮ ਕਰਨ ਵਾਲਾ ਹੋਵੇ ਤਾਂ ਕੰਮ ਦਾ ਕਿਤੇ ਵੀ ਘਾਟਾ ਨਹੀਂ। ਜਿੱਥੇ ਲੱਖਾਂ ਰੁਪਏ ਲਾ ਕੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ, ਲੜਕੀਆਂ ਲੜਕੇ ਹੈ, ਉਹ ਬਾਹਰ ਦਾ ਰੁੱਖ ਕਰ ਰਹੇ ਹੈਗੇ। ਇਹ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਕਿ ਕਿ Punjab ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨੀ ਹੈ ਉਹ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ ਤੇ ਅਰਬਾਂ ਰੁਪਈਆ ਜਿਹੜਾ ਬਾਹਰਲੇ ਦੇਸ਼ਾਂ ਵਿੱਚ ਜਾ ਰਿਹਾ। ਪਰ ਤੁਹਾਨੂੰ ਦਿਖਾ ਦਿਆਂਗੇ, ਇੱਕ ਵੀਰ Germany ਤੋਂ ਆਏਗਾ, Germany ਵਾਲੇ ਬਾਈ ਦੇ Kadhi Chawal, ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਇਹਨਾਂ ਨੇ ਲਾਏ ਆ ਤੇ ਕਿੱਥੋਂ ਇਹ ਆਏ ਆ, ਕਿਵੇਂ ਬਣਾਉਂਦੇ ਹੈਗੇ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ।
ਹਾਫ ਜੀ। ਹਾਫ ਕੜੀ ਹਾਫ ਹੀ ਨਾ ਬਸ ਨਹੀਂ ਜੀ। ਕਿੰਨੇ ਜੀ ਇਹ?
ਇਹ ਵੀਰ ਨੇ ਜਿਹੜੇ ਇੱਥੇ ਜਿਹੜੇ ਇਹ Kadhi Chawal ਹੈਗੇ ਜਿਹੜੇ ਇੱਥੇ ਲਾਏ ਹੈਗੇ, Rajma Chawal ਕੜੀ, ਉਹ ਇੱਥੇ ਲਾਏ ਹੋਏ ਆ ਤੇ ਉਸ ਵੱਲੋਂ ਇੱਥੇ ਜਿਹੜੇ ਇਹ ਜਿਹੜਾ Germany ਤੋਂ ਆ ਕੇ ਇਹ ਕੰਮ ਅ, ਸ਼ੁਰੂ ਕੀਤਾ ਗਿਆ। ਤੁਸੀਂ ਦੇਖ ਰਹੇ ਹੋਗੇ ਵੀਰ ਵੱਲੋਂ ਜਿਹੜਾ ਲਗਾਤਾਰ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਜਿਹੜਾ ਇਹ Kadhi Chawal ਦਾ ਜਿਹੜਾ ਚੱਲਦਾ ਹੈਗਾ।
ਪਾ ਨੇ ਬਾਈ ਪਾ।
ਇਹ ਆਪਣੀ ਇੱਕ ਕਾਰ ਤੇ ਆਉਂਦੇ ਹੈਗੇ ਅਤੇ ਸਾਰਾ ਦਿਨ ਜਿਹੜਾ ਇਹ ਲੋਕਾਂ ਦੀ ਇਹ ਸੇਵਾ ਕਰਦੇ ਹੈਗੇ।
ਤੇ Kadhi Chawal ਜਿਹੜੇ ਇੰਨੇ ਟੇਸਟੀ ਬਣਾਉਂਦੇ ਹੈਗੇ ਕਿ ਇਹਨਾਂ ਕੋਲੇ ਜਿਹੜਾ ਗਾਹਕ ਦੀ ਲਾਈਨ ਲੱਗੀ ਰਹਿੰਦੀ ਹੈਗੀ। ਆਪਾਂ ਗੱਲਬਾਤ ਵੀ ਕਰਦੇ ਆ ਵੀਰ ਨਾਲ। ਅਹ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਦੋ ਵਾਰੀ ਤੁਹਾਡਾ welcome ਆਉਣ ਲਈ ਜੀ। ਆ ਫੜਾਇਆ ਉਹਦੇ।
ਅਹ ਵੀਰ ਜੀ, ਕੀ ਨਾਮ ਹੈ ਤੇ
ਸ਼ੁਭ ਨਾਮ ਕੁਲਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਸਰ ਨਈਆਂ ਲਈ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਅਹ ਆਮ ਨੌਜਵਾਨੀ ਹੈ ਜਿਹੜੀ ਉਹ ਬਾਹਰਲੇ ਦੇਸ਼ਾਂ ਦਾ ਰੁੱਖ ਕਰ ਰਹੀ ਹੈ, ਕਹਿੰਦੇ ਇੱਥੇ ਕੰਮ ਹੈ ਨਹੀਂਗਾ, ਤੇ ਤੁਸੀਂ ਦੱਸਿਆਗਾ ਵੀ ਇਹ ਤੁਸੀਂ ਬਾਹਰੋਂ ਜਰਮਨ ਤੋਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ।
ਹਾਂਜੀ, ਰੁੱਖ ਤਾਂ ਸਰ ਜਿੱਦਾਂ ਮੈਂ ਵੀ ਗਿਆ ਸੀ ਨਹੀਂ, ਮੈਂ ਕਿਸੇ ਨੂੰ ਉਹਦਾ ਸਲਾਹ ਤਾਂ ਦੇ ਨਹੀਂ ਸਕਦਾ ਹੀ, ਆਪਾਂ ਦੇਣ ਵਾਲੇ ਹੀ ਹੈਗੇ। ਉਹ ਜਿਵੇਂ ਪ- ਮੱਛੀ ਹੁੰਦੀ ਹੈ ਨੀ, ਪੱਥਰ ਚੱਟ ਕੇ ਮੁੜਦੀ, ਉਹ ਕੰਮ ਸੀਗਾ ਜੀ। ਬਟ ਇਹ ਆ ਵੀ ਜੇ ਆਪਾਂ ਕਿਸੇ ਨੂੰ ਸਮਝਾਈਏ ਸਮਝੇ ਨਹੀਂ। ਮੈਂ ਤਾਂ ਇਹ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ, ਮੇਰੇ ਭਰਾ ਕੋਈ ਛੋਟਾ ਕੋਈ ਵੱਡਾ, ਬਈ ਇੱਥੇ ਕੰਮ ਕਰ ਲਓ ਜ਼ਿਆਦਾ ਵਧੀਆ। ਜੇ ਕਿਸੇ ਦੀ ਮਜਬੂਰੀ ਆ, ਠੀਕ ਆ, ਜਾਣਾ ਚਾਹੀਦਾ ਵੀ ਆ ਜਿਹਨੂੰ ਲੋੜ ਆ ਪੈਸਿਆਂ ਦੀ, ਜਾ ਕੇ ਇੱਥੇ ਆ ਜਾਓ ਜੀ ਵਾਪਸ। ਆਪਣਾ Punjab, ਆਪਣਾ ਸੱਭਿਅਤਾ, ਆਪਣਾ ਮਾਂ ਪਿਓ ਜਿਹਨੇ ਆਪਾਂ ਨੂੰ ਨੌ ਮਹੀਨੇ ਪੇਟ 'ਚ ਰੱਖਿਆ ਮਾਂ ਨੇ ਤੇ ਪਿਓ ਨੇ ਆਪਾਂ ਨੂੰ ਮਾਂ ਪਿਓ ਨੂੰ ਸਾਂਭਿਆ ਜੀ, ਸਿੱਖਿਆ ਦਿੱਤੀ, ਇੱਥੋਂ ਤੱਕ ਕੀਤਾ ਹੈ ਨਾ ਜੀ, ਉਹਨਾਂ ਨੂੰ ਨਾ ਭੁੱਲੋ ਜੀ। ਆ ਜਾਓ, ਜਾਓ, ਆ ਜਾਓ, ਇਹ ਚੀਜ਼ ਹੈ।
ਜਿਵੇਂ ਪਹਿਲਾਂ ਇੱਥੇ ਜੇ ਲਾ ਲਈਏ ਤਾਂ ਆਪਾਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਪੜ੍ਹਾਈ ਕਰਦੇ ਆ, ਫਿਰ ਲੱਖਾਂ ਰੁਪਇਆ ਜਿਹੜਾ ਵੀਹ ਪੱਚੀ ਲੱਖ ਰੁਪਇਆ ਘੱਟ ਤੋਂ ਘੱਟ ਵੀ ਲਾ ਕੇ ਉੱਥੇ ਜਾਂਦੇ ਹੈਗੇ।
ਹਾਂਜੀ
ਜੇ ਦੇਖੀਏ ਤਾਂ ਜੀ ਇਹ- ਉਹ ਵੀ ਇੱਥੇ ਲਾਇਆ ਜਾਵੇ ਤੇ ਇੱਥੇ ਵੀ ਕਮਾਈ ਕਰ ਸਕਦੇ।
ਘੱਟੋ ਘੱਟ ਪੰਜ ਸਾਲ ਨਹੀਂ ਮੁੜਦਾ ਬਾਹਰੋਂ ਜੀ, ਲੋਨੈਸ ਬਹੁਤ ਹੈ ਜੀ। ਇੱਥੇ ਤਾਂ ਇੰਨਾ ਲਾਉਣ ਦੀ ਲੋੜ ਹੀ ਨਹੀਂ, ਪੰਜ ਸੱਤ ਲੱਖ ਲਾ ਕੇ। ਮੈਂ ਤਾਂ ਵੈਸੇ ਪੰਜ ਸੱਤ ਲੱਖ, ਮੈਂ ਤਾਂ ਲੱਖ ਰੁਪਏ 'ਚ ਹੀ ਗੱਡੀ ਲੈਤੀ ਦੇ ਵਿੱਚ ਹੀ ਆ ਸੈਟਅਪ ਕੀਤਾ, ਮੇਰਾ ਸੈਟਅਪ ਵਧੀਆ ਚੱਲ ਪਿਆ, ਕਿਰਪਾ ਪ੍ਰਮਾਤਮਾ ਦੀ। ਖਾਣਾ ਆਪਾਂ ਆਰਗੈਨਿਕ ਖਵਾਉਂਦੇ ਹਾਂ ਸਾਰਾ ਹੀ, ਤੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਇੰਨੇ ਪੈਸੇ ਲਾਉਣ ਦੀ ਲੋੜ ਹੈ ਜੀ, ਬਹੁਤ ਇੱਥੇ ਹੈਗਾ ਜੀ।
ਫਿਰ ਤੁਸੀਂ ਹੁਣ ਜਿਹੜੇ ਬਣਾਉਣੇ, ਕੀ ਕੁਛ ਇੱਥੇ ਤਿਆਰ ਕਰਦੇ ਹੋਗੇ ਕੀ?
ਇਹ ਮੈਂ ਸੁਬਾਹ ਪੌਣੇ ਕੁ ਤਿੰਨ, ਢਾਈ ਵਜੇ ਉੱਠ ਖੜ੍ਹਦੇ ਹਾਂ ਜੀ, ਪਸ਼ੂਆਂ 'ਚ ਇੱਕ ਗੇੜਾ ਦੇ ਕੇ ਜੀ, ਫਿਰ ਉਸ ਤੋਂ ਬਾਅਦ ਤਿੰਨ ਕੁ ਵਜੇ ਆਪਣਾ ਹਥਿਆਰ ਕੱਢ ਕੇ ਇਹ ਚੱਕ ਲਈ ਜੀ ਚੁੱਲ੍ਹੇ ਵਾਲੀ। ਇਹ ਸਾਰਾ ਚੁੱਲ੍ਹੇ ਤੇ ਬਣਦਾ ਜੀ। ਕੜ੍ਹੀ ਨਾ ਨੇਪਾਲ ਦੀ ਡਿਸ਼ ਹੈ ਜੀ, ਉਸ ਤੋਂ ਬਾਅਦ Punjab 'ਚ ਆਈ, ਕੜ ਕੜ ਕੇ ਕੜ੍ਹੀ ਬਣਦੀ ਹੈ, ਗੈਸ 'ਤੇ ਨਹੀਂ ਬਣਦੀ ਕਦੇ ਵੀ। ਗੈ ਕੀ ਹੁੰਦਾ, ਮੈਂ ਤਾਂ ਉਹ ਨਾਂ ਵੀ ਬੰਦਾ ਦਾ ਇੰਨਾ ਯਾਦ ਨਹੀਂ ਹੈਗਾ ਜੀ। ਪ੍ਰੈਸ਼ਰ ਕੁੱਕਰ, ਪ੍ਰੈਸ਼ਰ ਕੁੱਕਰ 'ਚ ਗਲਦੀ ਆ, ਫੜਦੀ ਆ, ਨਾ ਕਿ ਪੱਕਦੀ ਹੈ। ਹਾਂਜੀ ਹਾਂਜੀ, ਇਹ ਚੀਜ਼ ਹੈ ਜੀ। ਸਲੋ ਤੋਂ ਮੱਠੇ ਮੱਠੇ ਆ ਕੇ ਤੇ ਪਹਿਲਾਂ ਲੋਕ ਖਾਂਦੇ ਔਰਗੈਨਿਕ, ਪਹਿਲਾਂ ਲੋਕ ਔਰਗੈਨਿਕ ਹੀ ਖਾਂਦੇ ਸੀਗੇ। ਇਹ ਤਾਂ ਹੁਣ ਦੱਸਣਾ ਪੈਂਦਾ, ਇਹ ਆਪਣੀ ਮੈਨੂੰ ਲੱਗਦਾ ਵੀ ਮਾੜੀ ਨਿੱਕੀ ਸੋਚ ਹੀ ਆ ਵੀ ਆਪਾਂ ਔਰਗੈਨਿਕ ਦੱਸਦੇ ਹਾਂ, ਪਹਿਲਾਂ ਹੁੰਦੇ ਹੀ ਔਰਗੈਨਿਕ ਸੀਗੇ। ਇਹ ਤਾਂ ਹੁਣ ਕਹਿਣਾ ਪੈਂਦਾ ਕਿਉਂਕਿ ਪੈਸਟੀਸਾਈਡ ਬਹੁਤ ਹੋ ਗਏ। ਬਲਕਿ ਪਹਿਲਾਂ ਦੀ ਚੀਜ਼ਾਂ ਆਪਾਂ ਹੁਣ ਅਪਣਾਉਣ ਲੱਗ ਗਏ ਤਾਂ ਆਪਾਂ ਮੈਂ ਸਮਝਦੇ ਮੈਂ ਰਾਜਾ ਬਣ ਗਿਆ। ਨਹੀਂ ਨਹੀਂ, ਇਹ ਤਾਂ ਆਪਾਂ ਪਹਿਲਾਂ ਦੀ ਚੀਜ਼ਾਂ ਆਪਾਂ ਤਾਂ ਇਹ ਪਿੱਛੇ ਫਿਰਦੇ ਹਾਂ ਬਹੁਤ ਹੀ। ਪਹਿਲਾਂ ਦੇ ਬਣ ਚੁੱਕੇ, ਬਹੁਤ ਪਿੱਛੇ ਆ ਤੇ ਬਣ ਰਹੇ ਆਪਾਂ ਹੌਲੀ ਹੌਲੀ, ਪਰਮਾਤਮਾ ਦੀ ਬਾਕੀ ਕਿਰਪਾ ਹੀ। ਕਦੇ ਦਿਨ ਮਾੜੇ ਹੁੰਦੇ, ਕਦੇ ਚੰਗੇ ਹੁੰਦੇ ਜੀ। ਸਾਰਾ Punjab ਪਹਿਲਾਂ ਵਰਗਾ ਖੁਸ਼ਹਾਲ ਬਣ ਜੂਗਾ ਜੀ। ਇਹ ਆਪਣੀ ਮੇਰੀ ਲੱਗਦਾ ਮੈਨੂੰ ਵੀ ਬਹੁਤ ਜਲਦੀ ਬਣ ਜੂਗਾ।
ਅਹ ਤੁਸੀਂ ਜਰਮਨ ਚ ਜੇ ਕਿੰਨਾ ਕੁ ਚਿਰ ਲਾ ਕੇ ਆਏ ਹੋ?
ਜਰਮਨ ਦਾ ਮੈਨੂੰ ਪੁੱਛੋ ਨਹੀਂ, ਮੇਰੀ ਕੋਈ ਪ੍ਰਾਈਵੇਸੀ ਦਾ ਬਹੁਤ ਟਾਈਮ ਲੱਗ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਹੁਣ ਜਿਹੜੇ ਤਿਆਰ ਕਰਦੇ ਹੋ, ਕੀ ਕੁਛ ਤਿਆਰ ਕਰਦੇ ਹੋ ਤੁਸੀਂ?
ਆਪਾਂ ਜੀ ਔਰਗੈਨਿਕ ਚੌਲ ਹੁੰਦੇ ਪੰਦਰਾਂ ਜ਼ੀਰੋ ਨੌ ਆਪਣੇ ਜੀ, Kadhi Chawal ਹੁੰਦਾ ਜੀ, ਗੁਲਕੰਦ ਦੀ ਸਪੈਸ਼ਲ Lassi ਹੁੰਦੀ ਹੈ ਜੀ ਚਾਟੀ ਦੀ, ਇੱਕ ਚਾਟੀ ਨਮਕੀਨ Lassi ਹੁੰਦੀ ਹੈ। ਇਕੱਲੇ ਰਾਜਮਾ ਬਾਹਰੋਂ ਆਉਂਦੇ ਮੇਰੇ, ਬਾਕੀ ਪਾਪੜ ਤੋਂ ਲੈ ਕੇ ਸਾਰਾ ਏ ਟੂ ਜ਼ੈਡ ਆਪਣਾ ਆਰਗੈਨਿਕ।
ਅਹ ਮੈਨੂੰ ਇਹ ਵੀ ਲੱਗਦਾ ਵੀ ਜਿਹੜੇ ਪਸ਼ੂ ਹੈਗੇ, ਦੁਧਾਰੂ ਪਸ਼ੂ ਆ, ਉਹ ਵੀ ਤੁਸੀਂ ਆਪਦੇ ਰੱਖੇ ਹੋਏ ਆ?
ਹਾਂਜੀ ਹਾਂਜੀ ਸ- ਫੇ- ਸਰ, ਜੇ ਆਪਦੇ ਤਾਂ ਫੇਰ ਹੀ ਖਾਣਾ ਖਵਾ ਸਕਦੇ ਹਾਂ।
ਕਿਉਂਕਿ ਜਦੋਂ ਤੁਸੀਂ ਦੱਸਿਆ ਗਿਆ ਵੀ ਪਹਿਲਾਂ ਉੱਠਣ ਸਾਰ ਪ- ਪਸ਼ੂਆਂ 'ਚ ਜਾਈਦਾ ਗਾ।
ਪਤਾ ਕੀ ਹੈ ਜੀ, ਜੇ ਮੈਂ ਕਿਸੇ ਨੂੰ ਲੈ ਕੇ ਕਰੂੰਗਾ ਨਾ, ਉਹ ਵਿਸ਼ਵਾਸ ਚਲੋ ਕਹਿਣਾ ਨਹੀਂ ਚਾਹੀਦਾ, ਪਰ ਫਿਰ ਵੀ ਨਹੀਂ ਉਹ ਗੱਲ ਬਣਦੀ ਜੀ। ਕਿਸੇ ਨੂੰ ਲੈ ਕੇ ਚੀਜ਼ ਕੀਤੀ ਮੈਂ ਆਰਗੈਨਿਕ, ਤੁਸੀਂ ਵੀ ਨਹੀਂ ਕਹਿ ਸਕਦੇ, ਮੈਂ ਵੀ ਨਹੀਂ ਕਹਿ ਸਕਦਾ ਇਹ ਚੀਜ਼ ਹੈ।
ਜਿਵੇਂ ਚਾਟੀ ਦੀ Lassi ਤੁਸੀਂ ਕਿਹਾ ਹੈਗਾ, ਆਮ ਚਾਟੀ ਦੀ Lassi ਕਦੋਂ ਮਿਲਦੀ ਨਹੀਂ ਕਿਉਂਕਿ ਦਹੀਂ ਰਗੜ ਕੇ ਬਣਾ।
ਮੈਂ ਨਾ ਜੀ ਹੁਣ ਮਕਾਨ ਪਾਇਆ ਜੀ, ਉਹਦੇ ਵਿੱਚ ਵੀ ਹਾਰੇ ਬਣਾਉਣੇ ਜੀ, ਤੇ ਪਹਿਲਾਂ ਦੇ ਵਿੱਚ ਮੇਰੇ ਹਾਰੇ ਆਲਰੇਡੀ ਹੈਗੇ। ਹਾਰਿਆਂ ਵਿੱਚ ਬਣਦੀ ਹੈ ਕੜ ਕੜ ਕੇ ਜੀ, ਮਿੱਟੀ ਦੀ ਤੌੜੀ ਹੁੰਦੀ ਆ ਵੱਡੀ। ਹਾਂਜੀ, ਹੁਣ ਤਾਂ ਹੁਣ ਪਤਾ ਹੀ ਇਹ ਚੀਜ਼ਾਂ ਜੀ।
ਜਿਹੜੀ ਕ- ਕੜੀ ਹੈ ਜਾਂ ਰਾਜਮਾ ਹੈਗੇ, ਇਹ ਵੀ ਤੁਸੀਂ ਹ- ਹਾਰੇ 'ਚ ਬਣਾਉਣੇ ਹੋਗੇ?
ਉਦੋਂ ਉਦੋਂ ਆਰਡਰ ਪੁੱਛ ਲਿਆ Lassi ਵਗੈਰਾ। ਹਾਂ ਸਰ, ਕੀ ਚੀਜ਼?
ਜਿਹੜੀ ਕੜੀ ਹੈ ਜਾਂ ਚ-
ਨਹੀਂ ਨਹੀਂ, ਕੜੀ ਰਾਜਮਾ ਚੁੱਲ੍ਹੇ ਤੇ ਬਣਦਾ ਮਹਾਰਾਜ, ਤੇ ਲੱਕੜਾਂ ਨਾਲ ਬਣਦਾ, ਛਟੀਆਂ ਨਾਲ ਲੱਕੜਾਂ ਨਾਲ ਬਣਦੇ। ਬਾਕੀ ਚੀਜ਼ ਜਿਹੜੀ ਹੈਗੀ ਹੈ ਜੀ, ਅਹ ਚੌਲ ਹੈਗੇ ਉਹ ਵੀ ਚੁੱਲ੍ਹੇ, ਹਰ ਇੱਕ ਚੀਜ਼ ਚੁੱਲ੍ਹੇ ਤੇ ਬਣਦੇ, ਕਹਿੰਦਾ ਮਤਲਬ ਗੈਸ ਵਾਲਾ ਨਹੀਂ ਕੋਈ, ਗੈਸ ਵਾਲਾ ਫਿਰ ਉਹ ਆਰਗੈਨਿਕ ਰਹਿ ਨਹੀਂ ਗਈ।
ਅਹ ਜਿਵੇਂ Lassi ਬਣਾਉਣੀ ਹੈ, ਕ- ਚਾਟੀ ਦੀ Lassi ਹੈ, ਇਹ ਵੀ ਇੱਕ ਜਿਹੜਾ ਦੁੱਧ ਸਾਰਾ ਦਿਨ ਕੱਢਦਾ ਤੇ ਫਿਰ ਉਸ ਤੋਂ ਬਣ ਬਣਦੀ ਹੈ।
ਹਾਂਜੀ, ਇਹ ਰਾਤ ਨੂੰ ਮੈਂ ਲਾਉਂਦਾ ਜੀ, ਰਾਤ ਨੂੰ ਕੱਢਦਾ ਰਹਿੰਦੇ, ਜਿਵੇਂ ਪਹਿਲਾਂ ਮਾਤਾ ਹੈਗੀ ਉਹ ਦੱਸ ਦੱਸ ਦਿੰਦੀ ਹੈ, ਪਤਾ ਲੱਗਿਆ ਆਪ ਨੂੰ ਹੀ। ਸਾਰੀ ਰਾਤ ਕੱਢ ਕੇ ਸੁਬਾਹ ਮੈਂ ਜਦੋਂ ਉੱਠਦਾ ਇਹ ਪਾਸੇ ਰੱਖ ਕੇ ਇਹਦੇ ਆਉਣ ਸਾਰ ਇਹਦੇ ਵਿੱਚ ਬਰਫ਼ ਪਾ ਕੇ ਤੇ ਬੀਜ ਰੱਖ ਕੇ ਠੰਡੀ ਹੋ ਕੇ ਲੈ ਆਈ ਦੀ।
ਤੇ ਫਿਰ ਪਹਿਲਾਂ ਤਾਂ ਰਿੜਕਣਾ ਵੀ ਪੈਂਦਾ ਹੋਊਗਾ ਜਦੋਂ ਫਿਰ ਉਹ
ਸਾਰਾ ਸਾਰਾ ਸਿਸਟਮ ਉਹ ਫਿਰ ਮਾਤਾ ਵੀ ਨਾਲ ਹੈਲਪ ਕਰਾਉਂਦੇ, ਵਾਈਫ ਵੀ ਹੈਗੀ, ਉਹ ਵੀ ਹੈਲਪ ਕਰਾਉਂਦੇ।
ਅਹ ਪਰਿਵਾਰ ਦਾ ਵੀ ਪ- ਪਰਿਵਾ- ਪਰਿਵਾਰ ਦਾ ਵੀ ਪੂਰਾ ਸਹਿਯੋਗ ਹੋਊਗਾ।
ਆ ਜਾਓ ਬਾਈ ਜੀ, ਆ ਜਾਓ ਕੋਈ ਨਾਲ ਨਾਲ ਹੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਹਿਲਾਂ ਤਾਂ ਹਲਕਾ ਹੈ, ਕਹਿੰਦੇ ਸੀ ਕੀ ਕਰ ਰਹੇ ਹੋ ਤੁਸੀਂ ਇਹ, ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਮਾਤਾ, ਤੁਸੀਂ ਦੇਖੀ ਜਾਓ ਵੀ, ਤੇ ਪ੍ਰਮਾਤਮਾ ਸਾਥ ਦਿੱਤਾ, ਹੁਣ ਸਾਰੇ ਸਾਥ ਦੇ ਰਹੇ। ਆਪਣੇ ਦੱਸ ਦਿਓ ਬਾਈ
ਹੁਣ ਫਿਰ ਹੁਣ ਫਿਰ ਪੂਰੀ ਸ- ਸੰਤੁਸ਼ਟੀ ਹੋਊਗੀ ਇੱਥੇ ਵੀ ਜੇ ਤੁਸੀਂ ਆਪ ਬਣਾ ਪੂਰੇ ਮਰ ਗਏ, ਬਸ ਆਪਣੇ ਤਸੱਲੀ ਹੋ ਗਈ ਵੀ ਆਪਣਾ ਵਧੀਆ ਕਮਾਈ ਹੋ ਰਹੀ ਹੈ ਕਿਸੇ।
ਕੀ ਕੀ ਚੀਜ਼? ਇਹ ਤਾਂ ਜਿਵੇਂ ਉਹ ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ, ਆਰਗੈਨਿਕ ਖਵਾ ਰਹੇ ਆ ਉਸ ਰੇਟ ਤੇ ਨੇ, ਬਹੁਤ ਸਸਤੇ ਰੇਟ ਤੇ, ਤੇ ਨਾਲੇ ਕਿਸੇ ਦਾ ਢਿੱਡ ਭਰਨਾ ਜਾਇਜ਼ ਰੇਟ ਸੀ ਆਰਗੈਨਿਕ ਤੇ ਪਰਮਾਤਮਾ ਵੱਲੋਂ ਇਹ ਮੈਨੂੰ ਸੇਵਾ ਲਈ ਜੀ।
ਇੱਕ ਹੋਰ ਵੀ ਕੱਲ ਜਦੋਂ ਮੈਂ ਸ਼ਾਰਟ ਕਰ ਰਿਹਾ ਸੀਗਾ ਛੋਟੇ, ਉਦੋਂ ਦੇਖਿਆ ਇੱਕ ਕੋਈ ਕੰਮ ਵਾਲੀ ਆਈ ਸੀਗੀ, ਉਹਨੇ ਕਿਹਾ ਥੋੜਾ ਜਿਹਾ ਵੱਧ ਪਾ ਦਿਓ, ਤੁਸੀਂ ਆਖਿਆ ਕੋਈ ਗੱਲ ਨਹੀਂ, ਇੱਕ ਇਸੇ ਕ- ਚ ਵੱਧ ਪਾ ਦੂੰ ਮੈਂ। ਤੇ ਇੱਕ ਇਹ ਵੀ ਕਿਹਾ, ਇੱਕ ਗੱਲ ਹੋਰ ਕ- ਸੁਣ ਲਓ, ਤੁਸੀਂ ਇਹ ਕਿਹਾ ਵੀ ਜੇ ਪੈਸੇ ਨਾ ਹੋਣ ਫਿਰ ਵੀ ਆ ਕੇ ਖਾ ਜਾਓ।
ਮਹਾਰਾਜ ਉਹ ਪਰਮਾਤਮਾ, ਮੈਂ ਤਾਂ ਕੌਣ ਹੈ, ਉਹ ਕ- ਕਰਵਾਈ ਜਾਂਦੀ ਹੈ ਜੀ। ਤੇ ਜੇ ਕਿਸੇ ਨੂੰ ਆਪਾਂ ਆਪੇ ਆਪਾਂ ਤਾਂ ਨਹੀਂ ਵੀ ਜਦੋਂ ਪਰਮਾਤਮਾ ਕਿਤੇ ਮੇਰੇ ਵੱਲੋਂ ਢਿੱਡ ਭਰਵਾ ਰਿਹਾ ਜੀ, ਤਾਂ ਮੈਂ ਬੜਭਾਗਾ ਸਮਝਦਾ।
ਵੀ ਜਿਹੜੇ
ਜੇਕਰ ਨਹੀਂ ਵੀ ਹੁੰਦੇ ਆਪਾਂ ਕੋਈ ਗੱਲ ਨਹੀਂ, ਵਿੱਚ ਵਿਚਾਰੇ ਜਵਾਕ ਉਹ ਬੈਠੇ ਆ, ਉਹਨਾਂ ਚੋਂ ਕਹਿ ਦਈਏ ਖਵਾ ਦੇ, ਕੋਈ ਉਹ ਨਹੀਂ ਗਈ।
ਹੁਣ ਜਿਹੜੀ ਪਨੀਰ
ਵੈਸੇ ਵੀ ਆਪਾਂ ਲੰਗਰ ਲਾਉਂਦੇ ਹਾਂ, ਵਿੱਚੋਂ ਦਸਵੰਧ ਨਿਕਲ ਜਾਂਦਾ ਜੀ। ਹਾਂਜੀ,
ਹੁਣ ਜਿਹੜੀ ਅੱਜ ਕੱਲ੍ਹ ਦੀ ਪਨੀਰੀ ਹੈਗੀ, ਜਨਰੇਸ਼ਨ ਹੈਗੀ, ਉਹ ਸਾਰੀ ਬਾਹਰ ਜਾ ਰਹੀ ਹੈਗੀ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕੌਣ ਹੁੰਦਾ ਕਹਿਣ ਵਾਲਾ, ਵੈਸੇ ਤਾਂ ਇਹ ਆ ਸਾਰੇ ਸਮਝਦੀ ਭਰਾ ਮੇਰੇ, ਛੋਟੇ ਕੋਈ ਵੱਡੇ। ਬਾਹਰ ਅੱਗੇ ਜਿਵੇਂ ਮੈਂ ਦੱਸ ਕੇ ਤੁਹਾਨੂੰ ਪਹਿਲਾਂ ਹੀ, ਬਾਹਰ ਚਲੋ ਜਿਹਨੂੰ ਮਜਬੂਰੀ ਹੈ ਜਾਓ ਹੀ, ਬਟ ਵਾਪਸ ਆ ਜਾਓ।
ਅੱਗੇ ਨਾ ਲੋਕ ਪਹਿਲਾਂ ਆਪਣੇ ਜਾਂਦੇ ਸੀਗੇ, ਪੈਸਾ ਇੱਥੇ ਭੇਜਦੇ ਸੀਗੇ, ਹੁਣ ਉੱਥੇ ਜਾ ਕੇ ਇੱਥੋਂ ਵੇਚੀ ਜਾਂਦੇ ਆ, ਉਹ ਤੋਂ ਬਾਅਦ ਪਛਤਾਉਂਦੇ, ਵਾਪਸੀ ਦਾ ਉਹਨਾਂ ਕੋਲ ਕੋਈ ਜ਼ਰੀਆ ਹੈ ਨਹੀਂ। ਰੱਖੋ, ਜਾਓ, ਜੇ ਲੋੜ ਆ ਆ ਜਾਓ ਜੀ ਵਾਪਸ Punjab ਤੇ ਆਪਣੀ ਜੜ੍ਹਾਂ ਨਾ ਛੱਡੋ ਜੀ। ਜੋ ਜੜ੍ਹਾਂ ਪੱਟੀਆਂ ਜਾਂਦੀਆਂ ਹੌਲੀ ਤੁਹਾਨੂੰ ਪਤਾ ਲੱਗ ਲੱਗ ਪੈਂਦਾ ਜੀ।
ਤੇ ਜਿਹੜੇ ਇਹ ਕਹਿੰਦੇ ਕਹਿੰਦੇ ਇੱਥੇ ਕੰਮ ਹੀ ਹੈ ਨਹੀਂ ਗਾ ਤੇ
ਤੇ ਕੰਮ ਤਾਂ ਨਾ ਪਤਾ ਕੀ ਹੈ, ਕੰਮ ਹੈਗਾ, ਮੇਰੇ ਵਰਗੇ ਕਈ ਲੱਤਾਂ ਖਿੱਚਣ ਲੱਗ ਜਾਂਦੇ। ਹੱਲਾ ਸ਼ੇਰੀ ਦੋ। ਵੈਸੇ ਹੁਣ ਭਰਾ- ਵੈਸੇ ਤਾਂ ਬਹੁਤ ਕਰਨ ਲੱਗ ਗਏ ਹੁਣ ਮਾਰੇ, ਹੌਲੀ ਹੌਲੀ ਦੇਖੋ ਦੇਖਣਾ ਇੱਕ ਦੂਜੇ ਨੂੰ ਮੇਰੇ ਭਰਾ, ਤੇ ਬਾਕੀ ਕਰ ਵੀ ਰਹੇ ਆ। ਤੇ ਕੰਮ ਜੇ ਕੋਈ ਕਿਸੇ ਨੂੰ ਹੈਗਾ, ਮੇਰਾ ਨੰਬਰ ਚੱਲਦਾ ਸਕਰੀਨ ਤੇ ਪਾ ਦਿਓ ਜੀ, ਤੇ Instagram I D ਹੈ ਮੇਰੀ, ਮੈਨੂੰ ਕਰ ਲਓ ਲਿੰਕ ਜੀ, ਤੇ ਮੈਂ ਤੁਹਾਨੂੰ ਦੱਸ ਦੂੰਗਾ ਕੰਮ। ਮੈਨੂੰ ਬੰਦੇ ਚਾਹੀਦੇ ਜੀ।
ਹੁਣ ਜਿਵੇਂ ਆਮ ਪਿੰਡਾਂ 'ਚ ਜਾ ਕੇ ਉਹ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ, ਉਹ ਉਹਨਾਂ ਨੇ ਨਹੀਂ ਕਿਸੇ ਨੇ ਕਿਹਾ ਓਏ ਕੀ ਗਾ ਕਿ ਤੂੰ ਕੰਮ ਸ਼ੁਰੂ ਕਰ ਲਿਆ ਯਾਰ, ਇਹ ਰੇਹੜੀ ਜੀ ਵਾਲਾ ਕੰਮ ਜਾਓ?
ਉਹ ਤੁਹਾਨੂੰ ਪਤਾ ਹੀ ਹੈ ਸੁਭਾਅ ਹੈ। ਚਲੋ ਭਰਾ ਕੋਈ ਚਾਚਾ ਤਾਇਆ ਜੇ ਕਹਿ ਦਿੰਦਾ ਆਪਾਂ ਨੂੰ ਸਿਰ ਮੱਥੇ, ਕੋਈ ਗੱਲ ਨਹੀਂ, ਪਰ ਹੁਣ ਆਪਾਂ ਨੂੰ ਉਹ ਸ਼ਾਬਾਸ਼ ਦਿੰਦੇ।
ਹੁਣ ਜਦੋਂ ਕੰਮ ਦੇਖ ਕੇ ਦੇਖ ਕੇ ਸ਼ਾਬਾਸ਼ ਆਉਂਦੀ ਹੈ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕਮਾਈ ਕਰਨ ਲੱਗ ਗਿਆ ਮੁੰਡਾ ਕਿ।
ਹਾਂ, ਸ਼ਾਬਾਸ਼ ਦਿੰਦੇ ਹਾਂਜੀ। ਹਾਂਜੀ ਹਾਂਜੀ ਹਾਂਜੀ। ਲਿਆ ਮੈਂ ਪਾਵਾਂ ਇੱਧਰ।
ਅਹ ਤੁਸੀਂ ਸੁਣ ਚੁੱਕੇ ਹੈਗੇ ਵੀਰ ਨਾਲ, ਇਹ ਵੀ ਜੇ ਕਹਿ ਲਈਏ ਤਾਂ ਬਾਹਰ ਦੇ ਚੱਕਰ ਕੱਟ ਕੇ ਆਏਗਾ, Germany ਜਾ ਕੇ ਆਏਗਾ ਗਾ।
ਆ ਪੈਕ ਆ ਕਿ ਹਾਫ ਆ? ਆ ਕੀ ਹੈ ਦੋਨੇ ਪੈਕ ਆ?
ਤੇ ਇਹਨਾਂ ਨੇ ਜਿਹੜਾ Kadhi Chawal ਦਾ ਜਿਹੜਾ ਕੰਮ ਇੱਥੇ ਸ਼ੁਰੂ ਕੀਤਾ, ਤੁਸੀਂ ਦੇਖ ਰਹੇ ਹੋਗੇ ਕਿ ਇਹਨਾਂ ਦੇ ਕੋਲੇ ਹਮੇਸ਼ਾ ਹੀ ਲਾਈਨ ਲੱਗੀ ਰਹਿੰਦੀ ਹੈਗੀ। ਅਤੇ ਇੱਕ ਜਿਹੜਾ ਕੰਮ ਕਰਦੇ ਵੀ ਛੋਟਾ ਵੱਡਾ, ਛੋਟਾ ਵੱਡਾ ਕੋਈ ਨਹੀਂ ਹੁੰਦਾ, ਕੰਮ ਕਰਨ ਵਾਲਾ ਹੋਣਾ ਚਾਹੀਦਾ ਹੈ। ਜਾਂ ਇਹ ਨਹੀਂਗਾ ਵੀ Punjab ਵਿੱਚ ਕੰਮ ਨਹੀਂਗਾ, ਕੰਮ ਕਰਨ ਵਾਲਾ ਹੋਣਾ ਚਾਹੀਦਾ।
ਆ ਕੀ ਦਾ ਆਪਣਾ ਕੀ ਹੈ ਬਾਈ? ਇੱਕ ਹੀ ਹਾਫ
ਕੰਮ ਬਹੁਤ ਹੈਗੇ। ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦਿਖਾਈਆਂ ਗਈਆਂ ਕਿ ਜਿਹੜੇ ਕਿਸਾਨਾਂ ਵੱਲੋਂ, ਜਵਾਨਾਂ ਵੱਲੋਂ ਅ, ਜਿਹੜੇ ਇੱਥੇ ਕੰਮ ਕੀਤੇ ਜਾਣੇ ਆ, ਨੌਜਵਾਨੀ ਵੱਲੋਂ ਇੱਥੇ ਕੰਮ ਜਿਹੜੇ ਛ- ਤੋਰੇ ਗਏ ਹੈਗੇ, ਉਹ ਬਹੁਤ ਹੀ ਵਧੀਆ ਕੰਮ ਚਲਾਏ ਗਏ ਤੇ ਇਹਨਾਂ ਵੱਲੋਂ ਵਧੀਆ ਇਹ ਜਿਹੜਾ Kadhi Chawal ਦਾ ਜਿਹੜਾ ਕੰਮ ਚੱਲ ਰਿਹਾ ਹੈਗਾ, ਇਹ ਬਹੁਤ ਵਧੀਆ ਤਰੀਕੇ ਨਾਲ ਕਰ ਸਾਫ ਸੁਥਰੇ ਇੱਥੇ ਕੜੀ ਚਾਵਲ ਜਿਹੜੇ ਅ, ਦਿੱਤੇ ਜਾਂਦੇ ਤੇ ਵਧੀਆ ਵੀਰ ਵੱਲੋਂ ਕਮਾਈ ਵੀ ਕੀਤੀ ਜਾਂਦੀ ਹੈ ਤੇ ਕ- ਜਿਹੜਾ ਖਾਣਾ ਹੈ, ਉਹ ਵੀ ਬਹੁਤ ਵਧੀਆ ਖਵਾਇਆ ਜਾਂਦਾ ਹੈ।
ਆਪਣੇ Kadhi Chawal ਆਪਣਾ ਪੈਕ ਆ Kadhi Chawal ਤੁਹਾਡਾ ਹਾਫ ਪੈਕ ਹੈ ਜੀ ਰਾਜਮਾ। ਕੀ ਕੀ ਸੀਗਾ? ਹਾਂਜੀ, ਮੁਗਲਕੰਦ ਦੀ ਮਿੱਠੀ ਹੋ ਗਈ ਉਹਦਾ। ਤੁਹਾਡੇ ਹਾਫ ਤੇ ਫੁੱਲ ਸੌ ਹੋ ਗਈ ਤੇ ਦੋ ਲੱਸੀਆਂ ਇੱਕ ਸੌ ਸੱਠ ਹੋਏ।
Bathinda ਤੋਂ Ajit ਟੀਵੀ ਲਈ ਨਰਸਿੰਘ ਸਿੱਧੂ ਦੀ ਰਿਪੋਰਟ।